السلام علیکم ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Giani Sant Singh Maskeen ਹੋਰਾਂ ਦੀ ਅੱਜ ਦੀ ਕਥਾ ਸ਼ਰੀਕੇ ਦੇ ਮੁਤਲਕ ਹੈ। ਦੱਸਦੇ ਪਏ ਹੈ ਕਿ ਜਿੱਡਾ ਭਿਅੰਕਰ ਦੁਸ਼ਮਣ ਤੁਹਾਡਾ ਸ਼ਰੀਕਾ ਹੁੰਦਾ, ਓਡਾ ਕੋਈ ਵੀ ਨਹੀਂ। ਕਿਉਂ ਕਿ ਸ਼ਰੀਕਾ ਤੁਹਾਡੀਆਂ ਕਮਜ਼ੋਰੀਆਂ, ਤੁਹਾਡੇ ਰਾਜ਼ ਜਾਣਦਾ ਹੁੰਦਾ। ਜਿਸ ਤਰ੍ਹਾਂ ਜਿਹੜੇ ਯਹੂਦੀ ਹੈ ਉਹ ਮੁਸਲਮਾਨਾਂ ਦੇ ਸ਼ਰੀਕ ਹੈ ਤੇ ਜਿਹੜੇ ਮੁਸਲਮਾਨ ਹੈ ਉਹ ਯਹੂਦੀਆਂ ਦੇ ਸ਼ਰੀਕ ਹੈ, ਇਸੇ ਤਰ੍ਹਾਂ ਜਿਹੜੇ ਹਿੰਦੂ ਹੈ ਉਹ ਸਿੱਖਾਂ ਦੇ ਸ਼ਰੀਕ ਹੈ। ਤੇ Giani Sant Singh Maskeen ਹੋਣੀ ਅੱਜ Khalistan ਦੇ ਬਾਰੇ ਗੱਲ ਕਰਦੇ ਪਏ ਆ। ਬਹੁਤ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ।
ਲਿਹਾਜ਼ ਹੈ ਤੁਹਾਡਾ। ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇੰਨੀ ਨਫ਼ਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ, ਯਹੂਦੀ ਮੁਸਲਮਾਨ ਨੂੰ ਨਹੀਂ ਬਰਦਾਸ਼ਤ ਕਰਦਾ। 1000 ਸਾਲ ਤੱਕ ਇਹ ਭਟਕਦੇ ਰਹੇ, ਧੱਕੇ ਖਾਂਦੇ ਰਹੇ, ਬੇਘਰ, ਕਦੀ ਕਿਧਰੇ ਰੁਲਣ ਕਦੀ ਕਿਧਰ ਰੁਲਣ। ਹਾਲਾਂਕਿ ਦਿਮਾਗੀ ਤੌਰ ਤੇ ਬੜੇ ਮਹਾਨ, ਧਾਰਮਿਕ ਤੌਰ ਤੇ ਬੜੀ ਸੂਝ-ਬੂਝ ਰੱਖਣ ਵਾਲੇ, ਇਬਾਦਤ ਗੁਜ਼ਾਰ, ਭਟਕੇ ਬਹੁਤ, ਬੜੀ ਭਾਰੀ ਮਾਰ ਖਾਧੀ। ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਮਾਰ ਖਾਧੀ ਯਹੂਦੀਆਂ ਨੇ। ਅੱਜ ਸਮੁੱਚੀ ਦੁਨੀਆ ਦੀ ਸਭ ਤੋਂ ਜ਼ਿਆਦਾ ਸੰਪੰਨ ਯਹੂਦੀ, ਮਹਾਨ ਯਹੂਦੀ, ਚੰਗੇ ਡਾਕਟਰ, ਸਾਇੰਸਦਾਨ, ਧਨਾਢ, ਆਲਮ, ਫਾਜ਼ਲ, ਚਿੰਤਕ ਇਸ ਕੌਮ ਵਿੱਚ ਮੌਜੂਦ ਨੇ, ਅੱਜ ਵੀ ਮੌਜੂਦ ਨੇ ਔਰ ਇਸ ਕੌਮ ਨੇ ਇਸ ਤਰ੍ਹਾਂ ਦੇ ਪੈਦਾ ਕੀਤੇ। ਜਿਸ ਦਿਨ ਦਾ ਖਾਲਸੇ ਦਾ ਰੂਪ ਆਲਮੇ ਵਜੂਦ ਦੇ ਚ ਆਇਆ, ਉਸ ਦਿਨ ਦਾ ਹੀ ਔਕੜਾਂ ਵਿੱਚ ਹੈ, ਉਸ ਦਿਨ ਦਾ ਹੀ ਹੂ ਬਹੂ ਬਿਲਕੁਲ ਯਹੂਦੀਆਂ ਦੀ ਤਰ੍ਹਾਂ। ਯਹੂਦੀਆਂ ਨੂੰ ਆਪਣੇ ਸ਼ਰੀਕ ਮੁਸਲਮਾਨਾਂ ਨੇ ਬਰਦਾਸ਼ਤ ਨਹੀਂ ਕੀਤਾ। ਸ਼ਰੀਕ ਇਬਰਾਹੀਮ ਦੀਆਂ ਹੀ ਦੋ ਬੇਗਮਾਂ ਸਨ, ਇੰਜ ਕਹਿ ਲੋ ਖੂਨ ਤੇ ਇਬਰਾਹੀਮ ਦਾ ਹੀ ਚਲਾ, ਚਾਹੇ ਮੁਸਲਮਾਨ ਨੇ ਤੇ ਚਾਹੇ ਯਹੂਦੀ ਨੇ। ਸ਼ਰੀਕ ਨੇ ਨਹੀਂ ਬਰਦਾਸ਼ਤ ਕੀਤਾ। ਕਹਿੰਦੇ ਨੇ ਸ਼ਰੀਕ ਜਦ ਦੁਸ਼ਮਣ ਬਣੇਗਾ ਤਾਂ ਬੜਾ ਭਿਅੰਕਰ ਦੁਸ਼ਮਣ ਬਣੇਗਾ, ਮਾਮੂਲੀ ਦੁਸ਼ਮਣ ਨਹੀਂ ਹੋਵੇਗਾ। ਸ਼ਰੀਕ ਨੂੰ ਸਾਰੇ ਰਾਜ਼ ਪਤਾ ਹੈ, ਸ਼ਰੀਕ ਨੇੜੇ ਰਹਿ ਚੁੱਕਿਆ, ਉਸ ਨੂੰ ਸਭ ਉਤਾਰ ਚੜ੍ਹਾਅ ਦਾ ਪਤਾ ਹੈ, ਕਿੱਥੋਂ ਮਾਰ ਕਰਨੀ ਹੈ, ਕਿਵੇਂ ਮਾਰ ਕਰਨੀ, ਉਹਨੂੰ ਸਭ ਕੁਝ ਪਤਾ ਹੈ। ਤੋ ਬਹੁਤ ਵੱਡੀ ਮਾਰ ਮੁਸਲਮਾਨਾਂ ਤੋਂ ਯਹੂਦੀਆਂ ਨੇ ਖਾਧੀ।
ਔਰ ਲਗਾਤਾਰ ਖਾਂਦੇ ਰਹੇ। ਉਸ ਮਾਰ ਨੇ ਉਹਨਾਂ ਨੂੰ ਢਹਿੰਦੀ ਕਲਾ ਵਿੱਚ ਨਹੀਂ ਸੁੱਟਿਆ, ਉਹ ਚੜ੍ਹਦੀ ਕਲਾ ਵਿੱਚ ਗਏ ਤੇ ਸਮੁੱਚੇ ਅਰਬਾਂ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਇਸਰਾਈਲ, ਔਰ ਪੈਰ ਜਮਾ ਕੇ ਬੈਠੇ ਨੇ ਬੜੇ ਪਾਇਦਾਰੀ ਨਾਲ। ਖਾਲਸੇ ਦਾ ਸ਼ਰੀਕ ਹਿੰਦੂ, ਯਹੂਦੀ ਦਾ ਸ਼ਰੀਕ ਮੁਸਲਮਾਨ। ਖਾਲਸੇ ਦਾ ਸ਼ਰੀਕ ਹੈ। ਜਿਸ ਤਰ੍ਹਾਂ ਇੱਕ ਇਬਰਾਹੀਮ ਸੀ ਤੇ ਉਸ ਤੋਂ ਇਹ ਦੋ ਕੌਮਾਂ ਅਗਾਂਹ ਚੱਲ ਕੇ ਜੋ ਹੈ ਫੈਲੀਆਂ ਵਧੀਆਂ। ਮੂਲ ਧਾਰਾ ਹਿੰਦੂ ਤੇ ਸਿੱਖ ਦੀ ਇੱਕ ਹੈ। ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਣ, ਇੱਕ ਸੱਜੇ ਵਗਣ ਲੱਗ ਪਏ, ਇੱਕ ਖੱਬੇ, ਤੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ। ਇਸ ਤਰ੍ਹਾਂ ਮੂਲ ਧਾਰਾ ਤੇ ਇੱਕੋ ਹੈ, ਅਗਾਂਹ ਚੱਲ ਕੇ ਦੋ ਸ਼ਰੀਕਾ ਚਾਰੀ ਹੈ। ਤੇ ਮੈਂ ਫਿਰ ਇਸ ਤਰ੍ਹਾਂ ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ, ਦੂਜਾ ਤੀਜਾ ਨਹੀਂ ਹੋ ਸਕਦਾ। ਪੜੋਸੀ ਜਿਤਨਾ ਭਿਅੰਕਰ ਦੁਸ਼ਮਣ ਹੋ ਸਕਦਾ ਹੈ, ਓਪਰਾ ਨਹੀਂ ਹੋ ਸਕਦਾ। ਆਪਣਾ ਭਰਾ ਜਿਤਨਾ ਕਮੀਨ ਦੁਸ਼ਮਣ ਹੋ ਸਕਦਾ ਹੈ, ਉਤਨਾ ਦੂਜਾ ਤੀਜਾ ਨਹੀਂ, ਕਿਉਂਕਿ ਉਹ ਜਦ ਮਾਰ ਕਰੇਗਾ ਤਾਂ ਉਸਨੂੰ ਸਾਰੇ ਉਤਾਰ ਚੜ੍ਹਾਅ ਦਾ ਪਤਾ ਹੈ, ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ। ਹਿੰਦੂ ਬਾਰੇ ਤਾਂ ਹਿੰਦੂ ਹੀ ਸੰਤ, ਸਨਾਤਨੀ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਹ ਅੰਧਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ, ਮਹਾਰਾਸ਼ਟਰ ਦਾ ਇਹ ਪ੍ਰਸਿੱਧ ਸੰਤ। ਪਾਠ ਕਰਦਿਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ 2-4 ਮਹੀਨਿਆਂ 'ਚ ਮੈਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਝਾਤ ਮਾਰਨ ਦਾ ਮੌਕਾ ਮਿਲਿਆ ਇਸ ਪੰਕਤੀ ਵੀ ਇਹ ਨਾਮਦੇਵ ਕਹਿ ਕੀ ਰਿਹਾ ਹੈ? ਹਿੰਦੂ ਅੰਨ੍ਹਾ ਤੁਰਕੂ ਕਾਣਾ, ਅੰਧਾ ਹੈ, ਸਚਾਈ ਨੂੰ ਵੇਖਦਾ ਹੀ ਨਹੀਂ, ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਥ ਹੈ। ਤੇ ਸੱਚ ਤੇ ਈਸ਼ਵਰ ਹੈ, ਤੇ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦਿਆਂ ਕਰਦਿਆਂ ਦਿਲ ਪੱਥਰ ਹੋਵੇਗਾ, ਦਿਮਾਗ ਪੱਥਰ ਹੋਵੇਗਾ। ਕੁਦਰਤੀ ਗੱਲ ਹੈ, ਜੈਸਾ ਸੇਵੇ ਤੈਸਾ ਹੋਏ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਜਿਸ ਨਾਲ ਮਨੁੱਖ ਜੁੜਦਾ ਹੈ ਵੈਸਾ ਹੋ ਜਾਂਦਾ ਹੈ। ਪਰਮਾਤਮਾ ਸੱਚ ਹੈ, ਸੱਚ ਪਰਮਾਤਮਾ ਹੈ, ਤੇ ਹਿੰਦੂ ਦਾ ਸੱਚ, ਹਿੰਦੂ ਦਾ ਪਰਮਾਤਮਾ ਪੱਥਰ ਹੈ।
ਤੋ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ, ਉਹਦਾ ਦਿਮਾਗ, ਉਹਦਾ ਦਿਲ। ਔਰ ਬਿਲਕੁਲ ਇਹਨਾਂ ਨੇ ਸਬੂਤ ਮੁਹੱਈਆ ਕਰ ਦਿੱਤਾ। 500 ਗੁਰਦੁਆਰੇ ਸਾੜ ਕੇ ਸੁਆਹ ਕਰ ਦਿੱਤੇ, ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਾੜ ਕੇ ਸੁਆਹ ਕਰ ਦਿੱਤੀਆਂ, ਔਰ ਮਜ਼ਲੂਮਾਂ ਨੂੰ, ਨੌਜਵਾਨਾਂ ਨੂੰ, ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ। ਇਹ ਕੰਮ ਪੱਥਰ ਕਰ ਸਕਦਾ ਹੈ, ਮਨੁੱਖ ਨਹੀਂ ਕਰ ਸਕਦਾ। ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਦੀਆਂ ਨੇ, ਬੜੀ ਜੁਰਤ ਨਾਲ ਉਸਨੇ ਆਖੀਆਂ ਨੇ, ਸਮੁੱਚੇ ਹਿੰਦੂ ਜਗਤ ਨੂੰ ਹੁਣ ਸੁਣਾਉਣੀਆਂ ਚਾਹੀਦੀਆਂ ਨੇ। ਹਿੰਦੂ ਅੰਨ੍ਹਾ, ਅੰਧੇ ਨੇ, ਬਿਲਕੁਲ ਅੰਧੇ। ਦੇਖੋ, 1000 ਅੰਧੇ ਆ ਰਹੇ ਹੋਣ, 1000 ਅੰਧੇ, ਤੇ ਇੱਕ ਵਿਚਾਰਾ ਸੁਜਾਖਾ ਆ ਰਿਹਾ ਹੋਵੇ ਗਲੀ 'ਚ, ਤੇ ਉਹਨੇ ਲੰਘਣਾ ਹੈ ਦੂਸਰੀ ਦਿਸ਼ਾ 'ਚ, ਤੇ ਸਾਹਮਣੇ ਆ ਰਹੇ ਨੇ ਅੰਧੇ, ਅੰਧਿਆਂ ਨੇ ਤੇ ਟਕਰਾਣਾ ਹੈ, ਕਿਉਂਕਿ ਦਿਖਾਈ ਤੇ ਉਹਨਾਂ ਨੂੰ ਕੁਝ ਦਿੰਦਾ ਨਹੀਂ, ਟਕਰਾਣਾ ਹੈ। ਔਰ ਜੇ ਸੁਜਾਖਾ ਵਿਚਾਰਾ ਬਚ ਕੇ ਲੰਘਣ ਦੀ ਕੋਸ਼ਿਸ਼ ਵੀ ਕਰੇਗਾ ਤੇ ਅੰਧਿਆਂ ਨੇ ਤੇ ਧੱਕੇ ਮਾਰਨੇ ਔਰ ਉਸ ਦਾ ਭਰਤਾ ਕਰ ਦੇਣਾ ਹੈ, ਉਸ ਦਾ ਕਚੂਮਰ ਕਰ ਦੇਣਾ ਹੈ। ਇਹ ਅੱਜ ਦਾ ਅੰਧਾ ਨਹੀਂ, ਇਹ ਸਦੀਆਂ ਤੋਂ ਅੰਧਾ ਹੈ, ਕਿਉਂਕਿ ਪੱਥਰ ਅੰਧਾ ਹੈ। ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ, ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ, ਤੇ ਉਹਨੂੰ ਸਾਹਿਤਕ ਭਾਸ਼ਾ 'ਚ ਕਹਿੰਦੇ ਨੇ ਤੇ ਪੱਥਰ ਹੈ। ਨਾ ਸੱਚ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ। ਹਿੰਦੂ ਸੱਚ ਸੁਣ ਨਹੀਂ ਸਕਦਾ। 2 ਸਾਲ ਤੋਂ ਮੰਜੀ ਸਾਹਿਬ ਦੀ ਸਟੇਜ ਤੋਂ ਇੱਕ ਸਚਾਈ ਬੁਲੰਦ ਬਾਂਗ ਸੁਣਾਈ ਜਾਂਦੀ ਰਹੀ, ਸੁਣਾਈ ਜਾਂਦੀ ਰਹੀ, ਸੁਣੀ ਸੁਣੇ ਨਹੀਂ। ਸਚਾਈ ਹੈ ਕੀ, ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਔਰ ਮੈਂ ਲਫ਼ਜ਼ ਫਿਰ ਦੁਹਰਾਵਾਂ, ਅੱਜ ਦਾ ਅੰਧਾ ਨਹੀਂ, ਬਹੁਤ ਪੁਰਾਣੇ ਸਮੇਂ ਦਾ ਅੰਧਾ ਹੈ। ਕਿਸੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਯੋਧਨ ਨੂੰ, ਆਖਿਆ ਪੁਰਖਾ ਤੂੰ 5 ਪਿੰਡ ਹੀ ਦੇ ਦੇ ਤੇ ਸੁਲ੍ਹਾ ਹੋ ਜਾਏਗੀ। ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਖੂਨ ਖਰਾਬਾ ਹੋਣਾ ਹੈ, ਬਚਾਅ ਹੋ ਜਾਏਗਾ। ਤੇ ਮੈਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ, ਚਲੋ ਥੋੜੇ ਤੇ ਹੀ ਰਾਜ਼ੀ ਹੋ ਜਾਓ, 5 ਪਿੰਡ ਤੇ ਹੀ ਰਾਜ਼ੀ ਹੋ ਜਾਓ। ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ, 5 ਪਿੰਡ ਇਹਨਾਂ ਨੂੰ ਦੇ ਦੇ ਜਿਹੜੇ ਤੂੰ ਧੋਖੇ ਨਾਲ ਜਿੱਤੇ ਨੇ, ਜੂਏ ਦੇ ਧੋਖੇ ਨਾਲ।
کہن لگا، میں پنج سوئیاں جتنی وی جگہ نہیں دینی۔ مہابھارت دا یدھ ہویا، ادھے توں ودھ دیش تباہ ہو گیا، برباد ہو گیا۔ پنج پنڈ تے نہیں دتے، سارا دیش تباہ کر دتا۔ کھما کرنی، اندھے ہی کر سکدے نیں، بہرے ہی کر سکدے نیں۔ مینوں انج لگدا ہے کہ سارا دیش تباہ تے کر چھڈن گے، پنج پنڈ نہیں دین گے۔ کیونکہ مہر لائی ہے، ہندو دی وچاردھارا ਤੇ ਮੋਹਰ لائی ہے ਭਗਤ ਨਾਮਦੇਵ ਨੇ ਕਿ ਹਿੰਦੂ ਅੰਨ੍ਹਾ ਤੁਰਕੂ ਕਾਣਾ। ਜੇ ਕਿਧਰੇ ایہہ ਬੋਲ ਗੁਰੂ ਨਾਨਕ ਦੇ ਹੁੰਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੁੰਦੇ, ਤੇ ਸ਼ਾਇਦ ایہناں ਅੰਧਿਆਂ ਨੇ ایہہ ਆਖਣਾ ਸੀ ਬਈ ایہہ ਤੇ ਬੋਲਦੇ ہی رہندے۔ ਗੁਰੂ ਨਾਨਕ ਨੇ ਤੇ ਕਹਿਣਾ ਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿਣਾ ਹੀ ਸੀ। ਪਰ ਖਿਮਾ ਕਰਨੀ, ایہناਂ ਦੀ ਉਮਤ ਦੇ ਚੋਂ, ایہنਾਂ ਦੀ ਬਰਾਦਰੀ ਦੇ ਚੋਂ ਨਾਮਦੇਵ ਹਿੰਦੂ, ਉਹ ਕਹਿੰਦਾ ਹੈ, ਹਿੰਦੂ ਅੰਨ੍ਹਾ ਤੁਰਕੂ ਕਾਣਾ। ਤੁਰਕ ਮੁਸਲਮਾਨ ਅੰਧਾ ਨਹੀਂ ਹੈ, ਕਾਣਾ ਹੈ, ਇੱਕ ਅੱਖ ਹੈ, ਸੱਚਾਈ ਵੇਖ ਸਕਦਾ ਹੈ। ਲੇਕਿਨ ਇਹ ਬਿਲਕੁਲ ਅੰਧਾ ਹੈ। ਮੁਸਲਮਾਨ ਸੱਚਾਈ ਵੇਖਦਾ, ਚਲੋ ਆਪਣੇ ਨਜ਼ਰੀਏ ਨਾਲ ਵੇਖਦਾ, ਦੂਜੇ
ਤੇ اج دی کتھا ਦੇ وچ آپاں دیکھیا کہ Giani Sant Singh Maskeen ہونی شریکے ਦੇ ਬਾਰੇ ਦੱਸਦੇ ਪਏ ਐ ਤੇ ਉਹਨਾਂ ਦੀ ਗੱਲ ਬਿਲਕੁਲ ਹਕੀਕਤ ਹੈ, ਸੱਚੀ ਹੈ ਕਿ ਜਿਹੜੇ ਰਾਜ਼ ਤੁਹਾਡੇ ਤੁਹਾਡਾ ਸ਼ਰੀਕ ਜਾਣਦਾ ਨਾ, ਸ਼ਰੀਕਾ, یا ਤੁਹਾਡੀਆਂ ਕਮਜ਼ੋਰੀਆਂ ਜਿਹੜੀਆਂ ਤੁਹਾਡਾ ਸ਼ਰੀਕਾ ਜਾਣਦਾ ਨਾ, اوਹ ਦੂਸਰਾ ਨਹੀਂ ਜਾਣਦਾ। ਇਸੇ ਕਰਕੇ ਤੇ ਕਹਿੰਦੇ ਆ ਕਿ ਜਿਹੜਾ ਸ਼ਰੀਕਾ ਹੁੰਦਾ ਨਾ, ਉਹ ਬਹੁਤ ਹੀ ਭਿਅੰਕਰ ਦੁਸ਼ਮਣ ਹੁੰਦਾ ਤੁਹਾਡਾ। ਉਹ ਤੁਹਾਨੂੰ ਇੰਨਾ ਕੁ ਨੁਕਸਾਨ ਪਹੁੰਚਾਉਂਦਾ ਹੈ ਕਿ ਦੂਸਰਾ ਓਨਾ ਨੁਕਸਾਨ ਕਦੀ ਵੀ ਪਹੁੰਚਾ ਨਹੀਂ ਸਕਦਾ। ਸੇਮ ਜਿਸ ਤਰ੍ਹਾਂ ਤੁਸੀਂ ਕਥਾ ਦੇ ਵਿੱਚ ਦੇਖਿਆ ਕਿ Giani Sant Singh Maskeen ਹੋਣੀ ਦੱਸਦੇ ਪਏ ਐ ਕਿ ਕਿੱਦਾਂ ਯਹੂਦੀ ਜਿਹੜੇ ਆ ਮੁਸਲਮਾਨਾਂ ਦੇ ਸ਼ਰੀਕ ਐ ਤੇ ਮੁਸਲਮਾਨ ਯਹੂਦੀਆਂ ਦੇ ਸ਼ਰੀਕ ਐ, ਕਿੱਦਾਂ ਉਹਨਾਂ ਦੀਆਂ ਆਪਸ 'ਚ ਕਈ ਜੰਗਾਂ ਲੜਾਈਆਂ ਹੋਈਆਂ, ਕਿੰਨਾ ਨੁਕਸਾਨ ਪਹੁੰਚਾਇਆ। ਤੇ ਸੇਮ ਇਸੇ ਤਰ੍ਹਾਂ ਹੀ ਜਿਹੜੇ ਹਿੰਦੂ ਐ ਉਹ ਸਿੱਖਾਂ ਦੇ ਸ਼ਰੀਕ ਐ। ਜਿਹੜਾ ਹਿੰਦੂ ਐ ਨਾ, ਉਹ ਸਿੱਖਾਂ ਦੇ ਨਾਲ ਬਹੁਤ ਹੀ ਵੈਰ ਰੱਖਦਾ ਵਾ। ਦੇਖ ਲਓ ਕਿ اج وی ਹਿੰਦੁਸਤਾਨ ਦੇ ਵਿੱਚ ਹਿੰਦੂ ਜਿਹੜੇ ਆਪਣੇ ਸਿੱਖ ਵੀਰਾਂ ਦੇ ਨਾਲ ਚੰਗਾ ਸਲੂਕ ਨਹੀਂ ਕਰਦੇ, ਉਹਨਾਂ ਨੂੰ ਉਹਨਾਂ ਦੇ ਰਾਈਟ ਨਹੀਂ ਦਿੱਤੇ ਜਾਂਦੇ। ਪੰਜਾਬ ਦੇ ਵਿੱਚ ਆਪਣੇ ਸਿੱਖਾਂ ਵੀਰਾਂ ਦੇ ਨਾਲ ਬਹੁਤ ਧੱਕਾ ਕੀਤਾ ਜਾਂਦਾ ਵਾ। ਤੇ ਜਿਹੜੇ ਆਪਣੇ ਸਿੱਖ ਵੀਰਾਂ ਦੀ ਮੰਗ ਹੈ Khalistan ਦੀ, ਉਹਨੂੰ ਵੀ ਪੂਰਾ ਨਹੀਂ ਕੀਤਾ ਜਾਣ ਦਿੱਤਾ। ਉਹ ਵੀ ਜਿੱਲੇ ਗੱਲ ਕਰਦੇ ਆ ਤੇ ਹਿੰਦੂ ਲੜਦੇ ਆ ਕਿ ਕਿਉਂ ਤੁਸੀਂ Khal*stan ਦੀ ਗੱਲ ਕਰਦੇ ਹੋ? ਹਾਲਾਂਕਿ ਜਿਹੜੇ ਆਪਣੇ ਸਿੱਖ ਵੀਰ ਹੈ, اوہناں ਦੀ ਮੰਗ ਬਿਲਕੁਲ ਜਾਇਜ਼ ਹੈ ਕਿ ਸਾਡੇ ਕੋਲ ਵੀ ਸਾਡਾ ਐਸਾ ਕੋਈ ਦੇਸ਼ ਹੋਵੇ ਜਿਹਦੇ ਵਿੱਚ ਅਸੀਂ ਆਜ਼ਾਦੀ ਦੇ ਨਾਲ ਰਹਿ ਸਕੀਏ, ਸਾਨੂੰ ਸਾਡੇ ਸਾਰੇ ਰਾਈਟ ਮਿਲ ਸਕਣ। ਲੇਕਿਨ ਕੀ ਹੈ ਕਿ ਸ਼ਰੀਕਾ ਇਹ ਬਰਦਾਸ਼ਤ ਨਹੀਂ ਕਰਦਾ, ਇਸ ਕਰਕੇ ਉਹਨੂੰ ਇੰਨੀ ਪੀੜਾ ਹੁੰਦੀ ਹੈ, ਇੰਨੀ ਤਕਲੀਫ ਹੁੰਦੀ ਹੈ। ਬਾਕੀ ਵੀਰੋ, ਮੈਨੂੰ ਤੇ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਥਾ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।